ਡਿਊਟੀਆਂ ਲੱਗ ਚੁੱਕੀਆਂ ਨੇ, ਸਮਾਨ ਵੀ ਆ ਚੁੱਕਿਆ, ਗਿਣਤੀ ਕੀਤੀ ਜਾ ਰਹੀ ਹੈ ਕੁਛ ਗਿਣ ਜਿਹੜੇ ਲਿਖਿਆ ਜਾ ਰਿਹਾ ਹੈ ਕੀ ਚੀਜ਼?
ਜੋ ਨਾਲ ਡਾਕੂਮੈਂਟ ਦਿੱਤੇ ਨੇ ਜੀ, ਮਸ਼ੀਨਸ ਦਿੱਤੀਆਂ ਨੇ, ਮਸ਼ੀਨਸ ਦਾ ਸੀਰੀਅਲ ਨੰਬਰ ਲਿਖਿਆ ਜਾ ਰਿਹਾ ਹੈਗਾ। ਜੋ ਨਾਲ ਡਾਕੂਮੈਂਟ ਦਿੱਤੇ ਨੇ, ਉਹਨਾਂ ਨੂੰ ਮਿਲਾਇਆ ਜਾ ਰਿਹਾ ਹੈਗਾ ਵੀ ਕੀ ਪ੍ਰੋਪਰ ਪੂਰਾ ਹੈ।
ਕੀ ਇਸ ਤੋਂ ਪਹਿਲਾਂ ਤੁਹਾਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਜਾਂਦੀ ਆ ਵੀ ਕਿਸ ਤਰ੍ਹਾਂ VOTING ਪਾਉਣੀ ਆ, ਵੋਟਾਂ ਪਾਉਣ ਤੋਂ ਬਾਅਦ ਕੀ ਕਰਨਾ?
ਸਰ, ਇਸ ਤੋਂ ਪਹਿਲਾਂ ਚਾਰ ਟ੍ਰੇਨਿੰਗਸ ਲੱਗੀਆਂ ਨੇ, ਜਿਹਦੇ ਵਿੱਚ ਦੋ ਤੋਂ ਤਿੰਨ ਟ੍ਰੇਨਿੰਗ ਜਿਹੜੀਆਂ ਹੈਂਡ ਔਨ ਟ੍ਰੇਨਿੰਗ ਨੇ ਮਸ਼ੀਨਸ ਦੇ ਉੱਪਰ। ਫਾਰਮਾਂ ਬਾਰੇ ਦੱਸਿਆ ਗਿਆ, ਕਿਹੜਾ ਫਾਰਮ ਕਿਵੇਂ ਭਰਨਾ ਗਾ, ਮਤਲਬ ਬਕਾਇਦਾ ਲਗਭਗ ਹਰ ਇੱਕ ਚੀਜ਼ ਦੀ ਟ੍ਰੇਨਿੰਗ ਹੋਈ ਹੈ ਪਹਿਲਾਂ।
ਉਹ ਬਕਸੇ ਪਏ ਨੇ, ਆਖਿਰਕਾਰ ਇਹਨਾਂ ਦੇ ਵਿੱਚ ਹੈ ਕੀ ਕੀ? ਤਿੰਨ ਬਕਸੇ ਦਿਖ ਰਹੇ ਨੇ।
ਹਾਂਜੀ, ਇਹਦੇ ਵਿੱਚ ਵੀਯੂ ਹੈ, ਬੈਲਟ ਯੂਨਿਟ ਹੈ, ਉਹ ਆਪਣਾ ਵੀਵੀਪੈਟ ਜਿਹਨੂੰ ਅਸੀਂ ਪ੍ਰਿੰਟਰ ਬੋਲਦੇ ਆਂਗੇ। ਇਸ ਤੋਂ ਬਿਨਾਂ ਇਹ ਸੀਯੂ ਹੈ, ਕੰਟਰੋਲ ਯੂਨਿਟ ਹੈ ਜੀ।
ਕੰਟਰੋਲ ਯੂਨਿਟ ਦੀ ਗੱਲ ਕਰਦੇ ਤਾਂ ਮੇਰੇ ਖਿਆਲ 'ਚ ਤੁਹਾਡੇ ਕੋਲੇ ਰਹਿੰਦਾ ਉੱਥੇ ਅਧਿਕਾਰੀਆਂ ਦੇ ਕੋਲ, ਜਦੋਂ ਕੰਟਰੋਲ ਦਿੰਦੇ ਹੋ, ਕਮਾਨ ਦਿੰਦੇ ਹੋ, ਫਿਰ ਵੋਟ ਪੈਂਦੀ ਹੈ।
ਹਾਂਜੀ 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 ਸਰ, ਇਹ ਜਿਹੜਾ ਸਾਰਾ ਸਮਾਨ ਹੈਗਾ ਅੱਜ ਬੂਥ ਦੇ ਉੱਪਰ ਜਾਏਗਾ ਬਕਾਇਦਾ ਬੱਸਾਂ ਦੇ ਰਾਹੀਂ। ਇਸ ਤੋਂ ਬਾਅਦ ਇਹਨੂੰ ਅਸੀਂ ਪੂਰਾ ਆਪਣੇ ਨਿਗਰਾਨੀ ਦੇ ਵਿੱਚ ਰੱਖਾਂਗੇ, ਸਵੇਰੇ ਕਨੈਕਟ ਕਰਾਂਗੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sanjha TV, ਮੈਂ ਹਰਜੀਤ ਸਿੰਘ ਸਿੱਧੂ। ਜਿੱਥੇ ਪੰਜਾਬ ਦੇ ਵਿੱਚ ਕੱਲ ਨੂੰ ਵੋਟਾਂ ਪੈਣੀਆਂ ਨੇ, ਪਰ ਉਸ ਤੋਂ ਪਹਿਲਾਂ ਜੇਕਰ ਜ਼ਿਲ੍ਹਾ ਸੰਗਰੂਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਸੰਗਰੂਰ ਪ੍ਰਸ਼ਾਸਨ ਅਤੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਵੋਟਾਂ ਤੋਂ ਪਹਿਲਾਂ ਜੋ ਅਧਿਕਾਰੀ ਨੇ ਜਿਨ੍ਹਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ ਵੋਟਾਂ ਪਵਾਉਣ ਦੇ ਵਿੱਚ, ਰਣਬੀਰ ਕਾਲਜ ਦੇ ਵਿੱਚ ਖੜੇ ਆ, ਜਿੱਥੇ ਤੁਹਾਨੂੰ ਤਸਵੀਰਾਂ ਵੀ ਸਾਂਝੀਆਂ ਕਰਾਂਗੇ। ਵੱਡੀ ਗਿਣਤੀ ਦੇ ਵਿੱਚ ਜੋ ਪੋਲਿੰਗ ਪਾਰਟੀਆਂ ਨੇ ਉਹਨਾਂ ਦੇ ਵੱਖਰੇ ਵੱਖਰੇ ਗਰੁੱਪ ਬਣਾਏ ਗਏ ਨੇ, ਉਹਨਾਂ ਨੂੰ ਜੋ ਈਵੀਐਮ ਮਸ਼ੀਨਾਂ ਨੇ ਜਾਂ ਹੋਰ ਸਮਾਨ ਆ ਉਹ ਇੱਥੋਂ ਦੇ ਦਿੱਤਾ ਜਾ ਚੁੱਕਿਆ ਅਤੇ ਥੋੜੀ ਦੇਰ ਬਾਅਦ ਜੋ ਅਧਿਕਾਰੀ ਨੇ ਜਿਨ੍ਹਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ ਉਹ ਈਵੀਐਮ ਮਸ਼ੀਨਾਂ ਜਾਂ ਫਿਰ ਜੋ ਹੋਰ ਸਮਾਨ ਦਿੱਤਾ ਗਿਆ ਅਧਿਕਾਰੀਆਂ ਦੇ ਵੱਲੋਂ ਲੈ ਕੇ ਰਵਾਨਾ ਹੋਣਗੇ। ਪਰ ਕੀ ਇਸ ਦੌਰਾਨ ਕੋਈ ਟ੍ਰੇਨਿੰਗ ਵੀ ਕੀਤੀ ਜਾਂਦੀ ਆ ਅਤੇ ਜੋ ਈਵੀਐਮ ਮਸ਼ੀਨਾਂ ਦਿੱਤੀਆਂ ਗਈਆਂ ਨੇ ਕਿਸ ਤਰ੍ਹਾਂ ਕਿਸ ਤਰ੍ਹਾਂ ਅਧਿਕਾਰੀ ਉੱਥੇ ਪਹੁੰਚਣਗੇ? ਕੀ ਨਾਮ ਹੈ ਸਰ?
ਨਾਮ ਬਲਕਾਰ ਸਿੰਘ ਜੀ।
ਬਲਕਾਰ, ਡਿਊਟੀਆਂ ਲੱਗ ਚੁੱਕੀਆਂ ਨੇ, ਸਮਾਨ ਵੀ ਆ ਚੁੱਕਿਆ, ਗਿਣਤੀ ਕੀਤੀ ਜਾ ਰਹੀ ਹੈ ਕੁਛ ਗਿਣ ਜਿਹੜੇ ਲਿਖਿਆ ਜਾ ਰਿਹਾ ਹੈ ਕੀ ਚੀਜ਼?
ਹਾਂਜੀ, ਇਹ ਜੋ ਨਾਲ ਡਾਕੂਮੈਂਟ ਦਿੱਤੇ ਨੇ ਜੀ, ਮਸ਼ੀਨਸ ਦਿੱਤੀਆਂ ਨੇ, ਮਸ਼ੀਨਸ ਦਾ ਸੀਰੀਅਲ ਨੰਬਰ ਲਿਖਿਆ ਜਾ ਰਿਹਾ ਹੈਗਾ। ਜੋ ਨਾਲ ਡਾਕੂਮੈਂਟ ਦਿੱਤੇ ਨੇ, ਉਹਨਾਂ ਨੂੰ ਮਿਲਾਇਆ ਜਾ ਰਿਹਾ ਹੈਗਾ ਵੀ ਕੀ ਪ੍ਰੋਪਰ ਪੂਰਾ ਹੈ। ਠੀਕ ਹੈ, ਲਗਭਗ ਜਿੰਨਾ ਮਿਲਾਇਆ ਹੁਣ ਸਾਰਾ ਪੂਰਾ ਹੈਗਾ।
ਬਲਕਾਰ, ਕੀ ਇਸ ਤੋਂ ਪਹਿਲਾਂ ਤੁਹਾਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਜਾਂਦੀ ਆ ਵੀ ਕਿਸ ਤਰ੍ਹਾਂ VOTING ਪਾਉਣੀ ਆ, ਵੋਟਾਂ ਪਾਉਣ ਤੋਂ ਬਾਅਦ ਕੀ ਕਰਨਾ, ਜਦੋਂ ਸਮਾਂ ਪੂਰਾ ਹੋ ਜਾਵੇਗਾ ਉਸ ਸਮੇਂ ਕੀ ਕਰਨਾ?
ਹਾਂਜੀ ਹਾਂਜੀ ਸਰ, ਇਸ ਤੋਂ ਪਹਿਲਾਂ ਚਾਰ ਟ੍ਰੇਨਿੰਗਸ ਲੱਗੀਆਂ ਨੇ, ਜਿਹਦੇ ਵਿੱਚ ਦੋ ਤੋਂ ਤਿੰਨ ਟ੍ਰੇਨਿੰਗ ਜਿਹੜੀਆਂ ਹੈਂਡ ਔਨ ਟ੍ਰੇਨਿੰਗ ਨੇ ਮਸ਼ੀਨਸ ਦੇ ਉੱਪਰ, ਜਿਹਦੇ ਵਿੱਚ ਬਕਾਇਦਾ ਦੱਸਿਆ ਗਿਆ ਮਸ਼ੀਨਾਂ ਨੂੰ ਕਿਵੇਂ ਕਨੈਕਟ ਕਰਨਾਗਾ, ਕਿਵੇਂ ਚਲਾਉਣਾਗਾ, ਫਾਰਮਾਂ ਬਾਰੇ ਦੱਸਿਆ ਗਿਆ ਕਿਹੜਾ ਫਾਰਮ ਕਿਵੇਂ ਭਰਨਾਗਾ। ਮਤਲਬ ਬਕਾਇਦਾ ਲਗਭਗ ਹਰ ਇੱਕ ਚੀਜ਼ ਦੀ ਟ੍ਰੇਨਿੰਗ ਹੋਈ ਹੈ ਪਹਿਲਾਂ।
ਬਲਕਾਰ, ਕੀ ਕੀ ਚੀਜ਼ ਆ? ਆਹ ਬਕਸਾ ਪਿਆ, ਉਹ ਬਕਸੇ ਪਏ ਨੇ, ਆਖਿਰਕਾਰ ਇਹਨਾਂ ਦੇ ਵਿੱਚ ਹੈ ਕੀ ਕੀ? ਤਿੰਨ ਬਕਸੇ ਦਿਖ ਰਹੇ ਨੇ।
ਹਾਂਜੀ, ਇਹਦੇ ਵਿੱਚ ਵੀਯੂ ਹੈ, ਬੈਲਟ ਯੂਨਿਟ ਹੈ, ਉਹ ਆਪਣਾ ਵੀਵੀਪੈਟ ਜਿਹਨੂੰ ਅਸੀਂ ਪ੍ਰਿੰਟਰ ਬੋਲਦੇ ਆਂਗੇ। ਇਸ ਤੋਂ ਬਿਨਾਂ ਇਹ ਸੀਯੂ ਹੈ, ਕੰਟਰੋਲ ਯੂਨਿਟ ਹੈ ਜੀ। ਇਸ ਤੋਂ ਬਿਨਾਂ ਲਿਫਾਫੇ ਹੈ ਦਿੱਤੇ ਹੈਗੇ ਜਿਨ੍ਹਾਂ ਦੇ ਵਿੱਚ ਅਸੀਂ ਫਾਰਮ ਜਮ੍ਹਾਂ ਕਰਾਉਣੇ ਹੈਗੇ, ਚੈੱਕ ਲਿਸਟਾਂ ਦਿੱਤੀਆਂ ਨੇ ਨਾਲ, ਅ, ਮਤਲਬ ਬਕਾਇਦਾ ਸਾਰਾ ਸਮਾਨ ਹੈ।
ਅ, ਜੇ ਆ ਕੰਟਰੋਲ ਯੂਨਿਟ ਦੀ ਗੱਲ ਕਰਦੇ ਤਾਂ ਮੇਰੇ ਖਿਆਲ 'ਚ ਤੁਹਾਡੇ ਕੋਲੇ ਰਹਿੰਦਾ ਉੱਥੇ ਅਧਿਕਾਰੀਆਂ ਦੇ ਕੋਲ, ਜਦੋਂ ਕੰਟਰੋਲ ਦਿੰਦੇ ਹੋ, ਕਮਾਂਡ ਦਿੰਦੇ ਹੋ, ਫਿਰ ਵੋਟ ਪੈਂਦੀ ਹੈ।
ਹਾਂਜੀ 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 ਸਰ, ਇਹ ਜਿਹੜਾ ਸਾਰਾ ਸਮਾਨ ਹੈਗਾ ਅੱਜ ਬੂਥ ਦੇ ਉੱਪਰ ਜਾਏਗਾ ਬਕਾਇਦਾ ਬੱਸਾਂ ਦੇ ਰਾਹੀਂ। ਇਸ ਤੋਂ ਬਾਅਦ ਇਹਨੂੰ ਅਸੀਂ ਪੂਰਾ ਆਪਣੇ ਨਿਗਰਾਨੀ ਦੇ ਵਿੱਚ ਰੱਖਾਂਗੇ, ਸਵੇਰੇ ਕਨੈਕਟ ਕਰਾਂਗੇ ਤੇ ਜਿਵੇਂ ਹੀ ਕੰਟਰੋਲ ਯੂਨਿਟ ਦੇ ਉੱਪਰ ਕਮਾਂਡ ਦਿੰਨੇ ਆਂਗੇ, ਬੀਯੂ ਐਕਟੀਵੇਟ ਹੁੰਦਾਗਾ ਤੇ ਜਿਹੜਾ ਵੀ ਵਿਅਕਤੀ ਵੋਟ ਪਾਉਣ ਜਾਂਦਾ ਗਾ ਵੋਟ ਪਾਏਗਾ। ਜਿਸ ਨੂੰ ਵੀ ਵੋਟ ਪਾਏਗਾ ਉਹਦੀ ਪਰਚੀ ਵੀਵੀਪੈਟ ਦੇ ਵਿੱਚ ਉਹਨੂੰ ਦਿਖਾਈ ਦੇਗੀ।
ਜੀ ਬਿਲਕੁਲ, ਤੁਸੀਂ ਅਧਿਕਾਰੀ ਨੂੰ ਸੁਣਿਆ ਜਿਨ੍ਹਾਂ ਨੇ ਦੱਸਿਆ ਕਿ ਬੜੇ ਵਿਸਤਾਰ ਪੂਰਵਕ ਦੱਸਿਆ ਵੀ ਕਿ ਕਿਹੜੀਆਂ-ਕਿਹੜੀਆਂ ਮਸ਼ੀਨਾਂ ਇਹਨਾਂ ਨੂੰ ਦਿੱਤੀਆਂ ਗਈਆਂ ਨੇ ਅਤੇ ਕਿਹੜੇ-ਕਿਹੜੇ ਕੰਮ ਨੇ ਜੋ ਇਹਨਾਂ ਨੂੰ ਸੌਂਪੇ ਗਏ ਨੇ। ਇਹਨਾਂ ਦਾ ਕਹਿਣਾ ਕਿ ਹੁਣ ਜੋ ਈਵੀਐਮ ਮਸ਼ੀਨਾਂ ਜਾਂ ਹੋਰ ਕੁਝ ਦਿੱਤਾ, ਉਹ ਬੱਸਾਂ ਰਾਹੀਂ ਜਿੱਥੇ ਇਹਨਾਂ ਦੀਆਂ ਡਿਊਟੀਆਂ ਲੱਗੀਆਂ ਨੇ, ਅਧਿਕਾਰੀ ਦੀ ਨਿਗਰਾਨੀ ਹੇਠ ਉੱਥੇ ਪਹੁੰਚਿਆ ਜਾਵੇਗਾ ਤੇ ਸਵੇਰੇ ਸੱਤ ਵਜੇ ਤੋਂ ਸ਼ਾਮੀ ਛੇ ਵਜੇ ਤੱਕ ਜੋ ਵੋਟਾਂ ਪਾਉਣ ਦਾ ਸਮਾਂ ਚੋਣ ਕਮਿਸ਼ਨ ਦੇ ਵੱਲੋਂ ਨਿਰਧਾਰਤ ਕੀਤਾ ਗਿਆ। ਕੈਮਰਾਮੈਨ ਮਹਿੰਦਰ ਨਾਲ ਹਰਜੀਤ ਸਿੱਧੂ, Sanjha TV, ਸੰਗਰੂਰ।